ਸਤਿ ਸ਼੍ਰੀ ਅਕਾਲ, ਰੋਜ਼ਾਨਾ Spokesman ਟੀਵੀ ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਸਿਕਸ਼ਾ ਕਸ਼ਯਪ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਖੰਨਾ ਦੇ ਪਾਇਲ ਨੇੜੇ ਇੱਕ ਵੱਡਾ ਹਾਦਸਾ ਵਾਪਰਿਆ। ਪਿਕਅਪ ਗੱਡੀ ਨਹਿਰ ਦੇ ਵਿੱਚ ਜਾ ਡਿੱਗਦੀ ਹੈ, ਜਿਸ ਦੇ ਵਿੱਚ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਸੱਤ ਲੋਕਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਪੱਚੀ ਦੇ ਕਰੀਬ ਲੋਕ ਇਸ ਪਿਕਅਪ ਗੱਡੀ ਦੇ ਉੱਤੇ ਸਵਾਰ ਹੁੰਦੇ ਨੇ। ਦਰਅਸਲ ਇਹ ਪਿਕਅਪ ਗੱਡੀ ਸ਼੍ਰੀ ਨੈਣਾ ਦੇਵੀ ਤੋਂ ਵਾਪਸ ਪਰਤ ਰਹੀ ਹੁੰਦੀ ਹੈ ਔਰ ਇਸ ਦੌਰਾਨ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਜੋ ਗੱਡੀ ਹੁੰਦੀ ਹੈ, ਗੱਡੀ ਦੇ ਅੱਗੇ ਲਾਈਟ ਪੈਂਦੀ ਹੈ, ਜਿਸ ਕਾਰਨ ਉਸ ਨੂੰ ਕੁਝ ਵੀ ਨਹੀਂ ਦਿਖਦਾ ਹੈ ਔਰ ਇਹ ਗੱਡੀ ਸਿੱਧੀ ਨਹਿਰ ਦੇ ਵਿੱਚ ਉਤਰ ਜਾਂਦੀ ਹੈ। ਪੱਚੀ ਦੇ ਕਰੀਬ ਲੋਕ ਇਸ ਗੱਡੀ ਦੇ ਵਿੱਚ ਸਵਾਰ ਹੁੰਦੇ ਨੇ, ਬੱਚੇ ਵੀ ਕਈ ਸ਼ਾਮਿਲ ਦੱਸੇ ਜਾ ਰਹੇ ਨੇ। ਸੱਤ ਲੋਕਾਂ ਦੀ ਹੁਣ ਤੱਕ ਮੌਤ ਦੀ ਖਬਰ ਸਾਹਮਣੇ ਆ ਚੁੱਕੀ ਹੈ। ਹਾਲਾਂਕਿ ਕਈਆਂ ਨੂੰ ਰੈਸਕਿਊ ਕਰਕੇ ਬਚਾ ਵੀ ਲਿਆ ਗਿਆ ਹੈ, ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਜਾ ਰਿਹਾ ਹੈ। ਉੱਥੇ ਹੀ ਕਈ ਲਾਪਤਾ ਦੱਸੇ ਜਾ ਰਹੇ ਨੇ, ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜੇ ਨੇ। ਸੋ ਬੇਹੱਦ ਮੰਦਭਾਗੀ ਖਬਰ ਦੇਰ ਰਾਤ ਵਾਪਰਦੀ ਹੈ। ਖੰਨਾ ਦੇ ਪਾਇਲ ਨੇੜੇ ਨਹਿਰ ਦੇ ਵਿੱਚ ਮਹਿੰਦਰਾ ਪਿਕਅਪ ਗੱਡੀ ਜਾ ਡਿੱਗਦੀ ਹੈ। ਮਲੇਰਕੋਟਲਾ ਜਾਂਦੇ ਸਮੇਂ ਇਹ ਵੱਡਾ ਤੇ ਦਰਦਨਾਕ ਹਾਦਸਾ ਵਾਪਰਦਾ ਹੈ। ਹਾਲਾਂਕਿ ਮੌਕੇ ਤੇ ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮੌਕੇ ਤੇ ਭਾਜੜ ਮਚ ਜਾਂਦੀ ਹੈ, ਪ੍ਰਸ਼ਾਸਨ ਨੂੰ ਉਹਨਾਂ ਦੇ ਵੱਲੋਂ ਸੂਚਿਤ ਵੀ ਕੀਤਾ ਜਾਂਦਾ ਹੈ। ਭਾਰ ਢੋਣ ਵਾਲਾ ਇਹ ਵਾਹਨ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਪੱਚੀ ਤੋਂ ਛੱਬੀ ਲੋਕ ਸਵਾਰ ਦੱਸੇ ਜਾ ਰਹੇ ਨੇ। ਸੋ ਬੇਹੱਦ ਮੰਦਭਾਗੀ ਖਬਰ, ਜਾਣਕਾਰੀ ਮੁਤਾਬਿਕ ਇਹ ਸ਼ਰਧਾਲੂ ਮਾਤਾ ਦੇਵੀ ਮਾਤਾ ਨੈਣਾ ਦੇਵੀ ਮੰਦਿਰ ਦੇ ਦਰਸ਼ਨਾਂ ਦੇ ਲਈ ਗਏ ਹੋਏ ਸਨ ਔਰ ਉਸ ਤੋਂ ਮੱਥਾ ਟੇਕ ਕੇ ਵਾਪਸ ਮਲੇਰਕੋਟਲਾ ਦੇ ਵੱਲ ਵਾਪਸ ਆ ਰਹੇ ਸਨ, ਤਾਂ ਬੀਤੀ ਰਾਤ ਰਾੜਾ ਸਾਹਿਬ ਤੋਂ ਜਗੇੜਾ ਪੁਲ ਦੇ ਵੱਲ ਜਾਂਦੇ ਹੋਏ ਉਹਨਾਂ ਦੀ ਗੱਡੀ ਨਹਿਰ ਦੇ ਵਿੱਚ ਡਿੱਗ ਗਈ। ਆਲੇ ਦੁਆਲੇ ਦੇ ਲੋਕਾਂ ਨੇ ਹਾਲਾਂਕਿ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਉਸ ਵੇਲੇ ਬਚਾਅ ਕਾਰਜ ਆਰੰਭ ਕਰ ਦਿੱਤੇ ਗਏ। ਇਸ ਹਾਦਸੇ ਦੇ ਵਿੱਚ ਹੁਣ ਤੱਕ ਸੱਤ ਲੋਕਾਂ ਦੀ ਮੌਤ ਹੋਈ ਹੈ ਤੇ ਕਈ ਲਾਪਤਾ ਵੀ ਦੱਸੇ ਜਾ ਰਹੇ ਨੇ ਔਰ ਇਹਨਾਂ ਸੱਤ ਦੇ ਵਿੱਚ ਦੋ ਬੱਚੇ ਵੀ ਸ਼ਾਮਿਲ ਦੱਸੇ ਜਾ ਰਹੇ ਨੇ। ਹਾਲਾਂਕਿ ਕਈ ਸ਼ਰਧਾਲੂਆਂ ਨੂੰ ਰੈਸਕਿਊ ਕਰਕੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਇਸ ਬਾਰੇ ਮਲੇਰਕੋਟਲਾ ਦੇ ਪਿੰਡ ਮਾਣਕਵਾਲ ਦੇ ਸਰਪੰਚ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਕਿ ਗੱਡੀ ਦੇ ਵਿੱਚ ਕਈ ਲੋਕ ਸਵਾਰ ਸੀਗੇ, ਜਿਨ੍ਹਾਂ ਦੇ ਵਿੱਚ ਬੱਚੇ ਵੀ ਸ਼ਾਮਿਲ ਸੀ ਔਰ ਇਹ ਵੱਡੀ ਘਟਨਾ ਵਾਪਰੀ ਹੈ ਖੰਨਾ ਦੇ ਪਾਇਲ ਨੇੜੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ, ਉਸ ਵੇਲੇ ਦੀਆਂ ਤਸਵੀਰਾਂ ਨੇ ਜਦੋਂ ਇਹ ਹਾਦਸਾ ਵਾਪਰਦਾ ਹੈ ਔਰ ਉਸ ਤੋਂ ਤੁਰੰਤ ਬਾਅਦ ਰਾਗੀਰਾਂ ਦੇ ਵੱਲੋਂ, ਆਸ-ਪਾਸ ਦੇ ਲੋਕਾਂ ਦੇ ਵੱਲੋਂ ਇਹਨਾਂ ਨੂੰ ਵੇਖਿਆ ਜਾਂਦਾ ਹੈ ਤਾਂ ਤੁਰੰਤ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਰੈਸਕਿਊ ਆਪਰੇਸ਼ਨ ਕੀਤਾ ਜਾਂਦਾ ਹੈ। ਔਰ ਜਾਣਕਾਰੀ ਹੁਣ ਤੱਕ ਅਪਡੇਟ ਜੋ ਸਾਹਮਣੇ ਆਈ ਹੈ, ਸੱਤ ਲੋਕਾਂ ਦੀ ਇਸ ਘਟਨਾ ਦੇ ਵਿੱਚ ਮੌਤ ਹੋਈ ਹੈ। ਉੱਥੇ ਹੀ ਕਈਆਂ ਨੂੰ ਵੀ ਬਚਾਇਆ ਗਿਆ ਤੇ ਕਈ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਹਜੇ ਵੀ ਰੈਸਕਿਊ ਕੀਤਾ ਜਾ ਰਿਹਾ ਹੈ।
ਹੁਣ ਤੱਕ ਲੱਭ ਚੁੱਕੇ ਨੇ ਤੇ ਕਿੰਨਿਆਂ ਦੀ ਡੈਥ ਹੋ ਚੁੱਕੀ ਹੈ?
ਇਹਦੇ ਵਿੱਚੋਂ ਜੀ ਸਾਨੂੰ ਛੇ ਲਾਪਤਾ ਨੇ, ਹਲੇ ਛੇ ਦੀ ਡੈਥ ਹੋ ਚੁੱਕੀ ਆ ਤੇ ਕੁਝ ਘਰੇ ਪਹੁੰਚ ਗਏ, ਕੁਝ ਹਸਪਤਾਲ ਦਾਖਲ।
ਅੱਛਾ ਜੀ, ਪ੍ਰਸ਼ਾਸਨ ਵੱਲੋਂ ਤੇ ਹੋਰ ਕੀ ਕੀ ਕੀਤਾ ਜਾ ਰਿਹਾ ਹੈਗਾ ਜੀ?
ਪ੍ਰਸ਼ਾਸਨ ਵੱਲੋਂ ਜੀ ਹਲੇ ਤਾਂ ਹੁਣ ਪਹੁੰਚ ਰਹੇ ਹਾਂ ਹਸਪਤਾਲ ਸੀ। ਰਾਤ ਸਾਰਾ ਸਟਾਫ ਹੈ ਸੀ ਵੈਸੇ। ਹਜੇ ਤਾਂ ਅਸੀਂ ਬੱਚੇ ਬੰਦਿਆਂ ਦੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰਸ਼ਾਸਨ ਵੱਲ ਨੂੰ ਜਿਹੜਾ ਮਿਲਣਾ ਕਰਨਾ ਇੱਧਰ ਬਾਅਦ ਸੋਚਾਂਗੇ। ਇਹ ਤਕਰੀਬਨ ਚਾਰ ਪੰਜ ਪਰਿਵਾਰ ਹੈਗੇ ਸੀ ਪਿੰਡ ਵਿਹੜੇ ਸੀ, ਸਾਰੇ ਭਾਈਚਾਰਾ ਵਿਹੜੇ ਹੋਈ ਆ।
ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ ਜੀ।
ਅੱਛਾ ਜੀ, ਕਿੱਥੋਂ ਦੇ ਚੱਲੇ, ਕੱਲ੍ਹ ਗਏ ਸੀਗੇ ਜੀ ਇਹ?
ਇਹ ਪਰਸੋਂ ਗਏ ਨੇ ਜੀ ਨੈਣਾ ਦੇਵੀ ਨੂੰ ਤੇ ਕੱਲ ਉੱਥੋਂ ਵਾਪਸ ਚੱਲੇ ਨੇ।
ਅੱਛਾ ਜੀ।
ਇਹ ਇੱਥੋਂ ਤਕਰੀਬਨ ਦਸ ਕਿਲੋਮੀਟਰ ਹੈਗਾ ਜੀ, ਹੈਗਾ ਦਸ ਕਿਲੋਮੀਟਰ।
ਤੱਕ
ਟੋਟਲ ਬੰਦੇ ਬੱਤੀ ਤੇ ਜੀ ਇਹ ਟੈਂਪੂ ਦੇ ਵਿੱਚ, ਜੋ ਸਾਡੇ ਕੋਲ ਇਨਫਾਰਮ ਅਸੀਂ ਲਿਖ ਕੇ ਲੈ ਕੇ ਆਏ ਪਿੰਡ ਆਪਦੇ ਪਿੰਡ ਤੋਂ, ਬੱਤੀ ਟੋਟਲ ਬੰਦੇ ਨੇ, ਬੱਚੇ ਸਮੇਤ ਸਾਰੇ।
ਬੱਚੇ ਸਮੇਤ।
ਕਿੰਨੇ ਬੰਦੇ ਜਿਹੜੇ ਹੁਣ ਤੱਕ ਲੱਭ ਚੁੱਕੇ ਨੇ ਤੇ ਕਿੰਨਿਆਂ ਦੀ ਡੈਥ ਹੋ ਚੁੱਕੀ ਹੈ?
ਇਹਦੇ ਵਿੱਚੋਂ ਜੀ ਸਾਨੂੰ ਛੇ ਲਾਪਤਾ ਨੇ, ਹਲੇ ਛੇ ਦੀ ਡੈਥ ਹੋ ਚੁੱਕੀ ਆ ਤੇ ਕੁਝ ਘਰੇ ਪਹੁੰਚ ਗਏ, ਕੁਝ ਹਸਪਤਾਲ ਦਾਖਲ।
ਅੱਛਾ ਜੀ, ਪ੍ਰਸ਼ਾਸਨ ਵੱਲੋਂ ਤੇ ਹੋਰ ਕੀ ਕੀ ਕੀਤਾ ਜਾ ਰਿਹਾ ਹੈਗਾ ਜੀ?
ਪ੍ਰਸ਼ਾਸਨ ਵੱਲੋਂ ਜੀ ਹਲੇ ਤਾਂ ਹੁਣ ਪਹੁੰਚ ਰਹੇ ਹਾਂ ਹਸਪਤਾਲ ਸੀ। ਰਾਤ ਸਾਰਾ ਸਟਾਫ ਹੈ ਸੀ ਵੈਸੇ। ਹਜੇ ਤਾਂ ਅਸੀਂ ਬੱਚੇ ਬੰਦਿਆਂ ਦੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰਸ਼ਾਸਨ ਵੱਲ ਨੂੰ ਜਿਹੜਾ ਮਿਲਣਾ ਕਰਨਾ ਇੱਧਰ ਬਾਅਦ ਸੋਚਾਂਗੇ। ਇਹ ਤਕਰੀਬਨ ਚਾਰ ਪੰਜ ਪਰਿਵਾਰ ਹੈਗੇ ਸੀ ਪਿੰਡ ਵਿਹੜੇ ਸੀ, ਸਾਰੇ ਭਾਈਚਾਰਾ ਵਿਹੜੇ ਹੋਈ ਆ।
ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ ਜੀ।
ਅੱਛਾ ਜੀ, ਕਿੱਥੋਂ ਦੇ ਚੱਲੇ, ਕੱਲ੍ਹ ਗਏ ਸੀਗੇ ਜੀ ਇਹ?
ਇਹ ਪਰਸੋਂ ਗਏ ਨੇ ਜੀ ਨੈਣਾ ਦੇਵੀ ਨੂੰ ਤੇ ਕੱਲ ਉੱਥੋਂ ਵਾਪਸ ਚੱਲੇ ਨੇ।
ਅੱਛਾ ਜੀ।
ਇਹ ਇੱਥੋਂ ਤਕਰੀਬਨ ਦਸ ਕਿਲੋਮੀਟਰ ਹੈਗਾ ਜੀ, ਹੈਗਾ ਦਸ ਕਿਲੋਮੀਟਰ।
ਤੱਕ
ਟੋਟਲ ਬੰਦੇ ਬੱਤੀ ਤੇ ਜੀ ਇਹ ਟੈਂਪੂ ਦੇ ਵਿੱਚ, ਜੋ ਸਾਡੇ ਕੋਲ ਇਨਫਾਰਮ ਅਸੀਂ ਲਿਖ ਕੇ ਲੈ ਕੇ ਆਏ ਪਿੰਡ ਆਪਦੇ ਪਿੰਡ ਤੋਂ, ਬੱਤੀ ਟੋਟਲ ਬੰਦੇ ਨੇ, ਬੱਚੇ ਸਮੇਤ ਸਾਰੇ।
ਬੱਚੇ ਸਮੇਤ।
ਕਿੰਨੇ ਬੰਦੇ ਜਿਹੜੇ ਹੁਣ ਤੱਕ ਲੱਭ ਚੁੱਕੇ ਨੇ ਤੇ ਕਿੰਨਿਆਂ ਦੀ ਡੈਥ ਹੋ ਚੁੱਕੀ ਹੈ?
ਇਹਦੇ ਵਿੱਚੋਂ ਜੀ ਸਾਨੂੰ ਛੇ ਲਾਪਤਾ ਨੇ, ਹਲੇ ਛੇ ਦੀ ਡੈਥ ਹੋ ਚੁੱਕੀ ਆ ਤੇ ਕੁਝ ਘਰੇ ਪਹੁੰਚ ਗਏ, ਕੁਝ ਹਸਪਤਾਲ ਦਾਖਲ।
ਅੱਛਾ ਜੀ, ਪ੍ਰਸ਼ਾਸਨ ਵੱਲੋਂ ਤੇ ਹੋਰ ਕੀ ਕੀ ਕੀਤਾ ਜਾ ਰਿਹਾ ਹੈਗਾ ਜੀ?
ਪ੍ਰਸ਼ਾਸਨ ਵੱਲੋਂ ਜੀ ਹਲੇ ਤਾਂ ਹੁਣ ਪਹੁੰਚ ਰਹੇ ਹਾਂ ਹਸਪਤਾਲ ਸੀ। ਰਾਤ ਸਾਰਾ ਸਟਾਫ ਹੈ ਸੀ ਵੈਸੇ। ਹਜੇ ਤਾਂ ਅਸੀਂ ਬੱਚੇ ਬੰਦਿਆਂ ਦੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰਸ਼ਾਸਨ ਵੱਲ ਨੂੰ ਜਿਹੜਾ ਮਿਲਣਾ ਕਰਨਾ ਇੱਧਰ ਬਾਅਦ ਸੋਚਾਂਗੇ। ਇਹ ਤਕਰੀਬਨ ਚਾਰ ਪੰਜ ਪਰਿਵਾਰ ਹੈਗੇ ਸੀ ਪਿੰਡ ਵਿਹੜੇ ਸੀ, ਸਾਰੇ ਭਾਈਚਾਰਾ ਵਿਹੜੇ ਹੋਈ ਆ।
ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ ਜੀ।
ਅੱਛਾ ਜੀ, ਕਿੱਥੋਂ ਦੇ ਚੱਲੇ, ਕੱਲ੍ਹ ਗਏ ਸੀਗੇ ਜੀ ਇਹ?
ਇਹ ਪਰਸੋਂ ਗਏ ਨੇ ਜੀ ਨੈਣਾ ਦੇਵੀ ਨੂੰ ਤੇ ਕੱਲ ਉੱਥੋਂ ਵਾਪਸ ਚੱਲੇ ਨੇ।
ਅੱਛਾ ਜੀ।
ਇਹ ਇੱਥੋਂ ਤਕਰੀਬਨ ਦਸ ਕਿਲੋਮੀਟਰ ਹੈਗਾ ਜੀ, ਹੈਗਾ ਦਸ ਕਿਲੋਮੀਟਰ।
ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਆ। ਨੈਣਾ ਦੇਵੀ ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ ਉਹ ਨਹਿਰ ਦੇ ਵਿੱਚ ਗਿਰ ਗਿਆ, ਜਿਹਦੇ ਵਿੱਚ ਤਕਰੀਬਨ ਚੌਵੀ ਪੱਚੀ ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਹਾਂ, ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕਿ ਚਾਰ ਜਣਿਆਂ ਦੀ ਡੈਥ ਹੋ ਗਈ ਆ, ਜਿਹਦੇ ਵਿੱਚ ਬੱਚੇ ਸੀ ਦੋ, ਔਰ ਬਹੁਤ ਮੰਦਭਾਗੀ ਇਹ ਘਟਨਾ ਵਾ। ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ, ਐਸਐਸਪੀ ਸਾਹਿਬ ਵੀ ਆ ਗਏ। ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ। ਜਿਹੜੇ ਜ਼ਖਮੀ ਨੇ, ਕੁਝ ਕੁ ਨੂੰ ਡੇਹਲੋਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਪੈਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸਾਰਾ ਪ੍ਰਸ਼ਾਸਨ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ ਉਹਨਾਂ ਦੇ ਵਿੱਚ ਲੱਗਿਆ ਹੋਇਆ।
ਤੱਕ।
ਟੋਟਲ ਬੰਦੇ।